ਦਰਸ਼ਕੋ, ਕਣਕ ਪੰਜਾਬ ਦੀ ਮੁੱਖ ਫਸਲ ਹੈ। ਇਹ ਇਕੱਲੇ ਪੰਜਾਬ ਤੇ ਪੰਜਾਬੀਆਂ ਦੀ ਨਹੀਂ, ਇਹ ਕਹਿ ਲਈਏ ਕਿ ਪੂਰੇ ਉੱਤਰੀ ਭਾਰਤ ਦਾ ਮੁੱਖ ਅਨਾਜ ਤੇ ਮੁੱਖ ਖਾਣਾ ਕਣਕ ਹੈ। ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹੋਵੇਗੀ। ਪੰਜਾਬੀ ਗੀਤਾਂ ਦੇ ਵਿੱਚ ਕਣਕ ਦੀਆਂ ਵੱਲੀਆਂ ਦੀ ਤੁਲਨਾ ਸੋਨੇ ਦੇ ਰੰਗ ਨਾਲ ਕੀਤੀ ਜਾਂਦੀ ਸੀ। ਸੋਨੇ ਵਰਗਾ ਰੰਗ ਹੈ ਤੇਰਾ, ਜਿਵੇਂ ਕਣਕ ਦੇ ਖੇਤ ਦਾ, ਜਾਂ ਬੱਲੀਏ ਕਣਕ ਦੀਏ ਬੱਲੀਏ, ਤੈਨੂੰ ਖਾਣਗੇ ਨਸੀਬਾਂ ਵਾਲੇ। ਸੋ ਸੈਂਕੜੇ ਸਾਲਾਂ ਤੋਂ ਕਣਕ ਪੰਜਾਬ ਦੀ ਮੁੱਖ ਫਸਲ ਰਹੀ ਹੈ। ਲਗਭਗ ਇਹ ਦਰਸ਼ਕੋ ਨਵੰਬਰ ਦੇ ਮਹੀਨੇ ਇਹਦੀ ਬਿਜਾਈ ਕੀਤੀ ਜਾਂਦੀ ਹੈ ਤੇ ਅਪ੍ਰੈਲ ਦੇ ਮਹੀਨੇ ਦੇ ਵਿੱਚ ਇਹਨੂੰ ਕੱਟਿਆ ਜਾਂਦਾ ਹੈ। ਪੁਰਾਣਾ ਸਮਾਂ ਸੀ ਜਿੱਥੇ ਕਣਕ ਪੰਜਾਬੀਆਂ ਦਾ ਮੁੱਖ ਅਨਾਜ ਸੀ, ਉਹਦੇ ਨਾਲ ਨਾਲ ਪੰਜਾਬੀਆਂ ਦੇ ਆਪਸੀ ਸਾਂਝ ਦੀ, ਪੰਜਾਬੀਆਂ ਦੇ ਆਪਸੀ ਪਿਆਰ ਦਾ ਸਬੂਤ ਵੀ ਕਣਕ ਸੀ। ਅਮੀਰ ਤੇ ਗਰੀਬ ਇਕੱਠੇ ਖੇਤਾਂ ਵਿੱਚ ਕਣਕ ਬੀਜਦੇ ਸਨ। ਇਕੱਠਿਆਂ ਹੀ ਗਰੀਬ ਤੇ ਅਮੀਰ ਕਣਕ ਦੀ ਸੰਭਾਲ ਕਰਦੇ ਸੀ। ਇਕੱਠਿਆਂ ਹੀ ਜ਼ਿਮੀਂਦਾਰ ਤੇ ਮਜ਼ਦੂਰ ਰਲ ਮਿਲ ਕੇ ਕਣਕ ਦੀ ਵਾਢੀ ਕਰਦੇ ਸਨ। ਕਣਕ ਦੀਆਂ ਭਰੀਆਂ ਬੰਨ੍ਹਦੇ ਸੀ, ਥਰੈਸ਼ਰ ਤੇ ਹੜੰਬੇ ਦੇ ਉੱਤੇ ਇਕੱਠਿਆਂ ਹੀ ਕਣਕ ਨੂੰ ਕੱਢਦੇ ਸਨ ਤੇ ਲਗਭਗ ਮਹੀਨਾ, ਡੇਢ ਮਹੀਨਾ, ਦੋ ਦੋ ਮਹੀਨੇ ਕਣਕ ਦੇ ਖੇਤਾਂ ਦੇ ਵਿੱਚ ਉਹਨਾਂ ਦੀਆਂ ਸਾਂਝਾਂ ਪੈਂਦੀਆਂ ਸਨ, ਉਹਨਾਂ ਦਾ ਪਿਆਰ ਪੈਂਦਾ ਸੀ। ਜਿਵੇਂ ਜਿਵੇਂ ਤਕਨੀਕ ਵੱਧਦੀ ਗਈ, ਥਰੈਸ਼ਰ ਦੀ ਥਾਂ ਤੇ, ਹੜੰਬਿਆਂ ਦੀ ਥਾਂ ਤੇ ਕੰਬਾਈਨਾਂ ਆ ਗਈਆਂ, ਉਵੇਂ ਉਵੇਂ ਖੇਤ ਦੇ ਵਿੱਚੋਂ ਜਿੱਥੇ ਜ਼ਿਮੀਂਦਾਰ ਦੋ ਦੋ ਮਹੀਨਿਆਂ ਦੀ ਥਾਂ ਤੇ ਚਾਰ ਚਾਰ ਦਿਨ ਨਜ਼ਰ ਆਉਣ ਲੱਗਾ, ਉੱਥੇ ਗਰੀਬ ਤੇ ਮਜ਼ਦੂਰ ਸੀ ਜਿਹੜਾ, ਉਹ ਕਣਕ ਦੇ ਖੇਤਾਂ ਤੋਂ ਦੂਰ ਹੋਣ ਲੱਗ ਪਿਆ, ਕਿਉਂਕਿ ਤਕਨੀਕ ਨੇ, ਕੰਬਾਈਨਾਂ ਨੇ ਮਜ਼ਦੂਰ ਨੂੰ, ਗਰੀਬ ਨੂੰ ਕਣਕ ਦੇ ਖੇਤਾਂ ਤੋਂ ਦੂਰ ਕਰ ਦਿੱਤਾ। ਇਹਦੇ ਨਾਲ ਜਿੱਥੇ ਕਿਸਾਨ ਤੇ ਮਜ਼ਦੂਰ ਦੀ ਸਾਂਝ ਸੀ, ਹੌਲੀ ਹੌਲੀ ਉਹ ਸਾਂਝ ਵੀ ਖਤਮ ਹੋ ਗਈ। ਪਰ ਦਰਸ਼ਕੋ, ਅੱਜ ਅਸੀਂ ਤੁਹਾਨੂੰ ਇੱਕ ਐਸੇ ਗੁਰਮੁਖ ਸੱਜਣ ਦੇ ਉਪਰਾਲੇ ਦੇ ਨਾਲ ਮਿਲਾ ਰਹੇ ਹਾਂ, ਜਿਹਨੇ ਆਪਣੀ ਖੇਤ ਦੇ ਵਿੱਚ ਕਣਕ ਦੀ ਖੇਤੀ ਨੂੰ ਰਵਾਇਤੀ ਢੰਗ ਨਾਲ ਬੀਜਿਆ ਔਰ ਅੱਜ ਵੀ ਉਹਦੇ ਖੇਤ ਵਿੱਚ ਅਮੀਰ ਤੇ ਗਰੀਬ ਦੀ ਸਾਂਝ ਉਸੇ ਤਰ੍ਹਾਂ ਬਣੀ ਹੋਈ ਹੈ। ਕਿਸਾਨ ਤੇ ਮਜ਼ਦੂਰ ਆਪਸ ਵਿੱਚ ਪ੍ਰੇਮ ਦੇ ਰਲ ਮਿਲ ਕੇ ਕਣਕ ਦੀ ਖੇਤੀ ਦੀ ਬਿਜਾਈ ਤੋਂ ਲੈ ਕੇ ਉਹਦੀ ਕਟਾਈ ਤੱਕ ਸਾਰਾ ਕੰਮ ਰਲ ਮਿਲ ਕੇ ਕਰਦੇ ਨੇ। ਦਰਸ਼ਕੋ, ਲੁਧਿਆਣੇ ਦੇ ਨਜ਼ਦੀਕ ਪਿੰਡ ਆ ਧੋਥੜ।
ਲਗਭਗ ਇਹ ਮੱਲਾਂਪੁਰ ਤੋਂ 15 ਕਿਲੋਮੀਟਰ ਦੂਰ ਹੋਵੇਗਾ। ਧੋਥੜ ਪਿੰਡ ਦੇ ਰਹਿਣ ਵਾਲੇ ਕਿਸਾਨ ਨੇ ਸਰਦਾਰ ਕਰਮਜੀਤ ਸਿੰਘ ਜੀ, ਬੜੇ ਗੁਰਮੁਖ ਸੱਜਣ ਨੇ। ਆਪ ਕਾਫੀ ਸਮੇਂ ਤੋਂ ਅਮਰੀਕਾ ਦੇ ਵਿੱਚ ਵੀ ਰਹਿੰਦੇ ਨੇ, ਉਹਨਾਂ ਦਾ ਆਉਣਾ ਜਾਣਾ ਬਣਿਆ ਰਹਿੰਦਾ ਹੈ। ਪਰ ਅੱਜ ਵੀ ਉਹਨਾਂ ਦੇ ਖੇਤ ਵਿੱਚ ਉਹੀ ਅਮੀਰ ਤੇ ਗਰੀਬ ਦੀ ਸਾਂਝ, ਕਿਸਾਨ ਤੇ ਮਜ਼ਦੂਰ ਦੀ ਸਾਂਝ ਅੱਜ ਵੀ ਦਿਖਾਈ ਦਿੰਦੀ ਹੈ। ਅੱਜ ਵੀ ਉਹ ਪੂਰੀ ਤਰ੍ਹਾਂ ਨਾਲ ਜਿਹੜੀ ਖੇਤੀ ਹੈ, ਉਹ ਕੁਦਰਤੀ ਢੰਗ ਦੇ ਨਾਲ, ਰੇਹਾਂ ਸਪਰੇਆਂ ਤੋਂ ਪਰੇ ਕਰਕੇ, ਅੱਜ ਵੀ ਉਹ ਤਕਨੀਕੀ ਢੰਗ ਤੋਂ ਪਰੇ ਕਰਕੇ, ਪ੍ਰੇਮ ਪਿਆਰ ਦੀ ਸਾਂਝ ਨੂੰ ਪਹਿਲ ਦੇ ਆਧਾਰ ਦੇ ਉੱਤੇ ਰੱਖ ਕੇ ਅੱਜ ਵੀ ਸਰਦਾਰ ਕਰਮਜੀਤ ਸਿੰਘ ਧੋਥੜ ਪਿੰਡ ਵਾਲੇ ਰਵਾਇਤੀ ਉਸੇ ਢੰਗ ਦੇ ਨਾਲ ਖੇਤੀ ਕਰਦੇ ਨੇ। ਆਹ ਜਿਹੜਾ ਤੁਹਾਨੂੰ ਅਸੀਂ ਸਕਰੀਨ ਦੇ ਉੱਪਰ ਖੇਤ ਦਿਖਾ ਰਹੇ ਹਾਂ, ਇਹ ਸਰਦਾਰ ਕਰਮਜੀਤ ਸਿੰਘ ਜੀ ਧੋਥੜ ਪਿੰਡ ਵਾਲਿਆਂ ਦਾ ਹੈ। ਬਿਜਾਈ ਤੋਂ ਲੈ ਕੇ ਕੁਦਰਤੀ ਢੰਗ ਦੇ ਨਾਲ ਖੇਤੀ ਨੂੰ ਕੀਤਾ ਜਾਂਦਾ ਹੈ। ਬਿਨਾਂ ਰੇਹ ਸਪਰੇਅ ਤੋਂ ਪਹਿਲਾਂ ਖੇਤੀ ਨੂੰ ਬੀਜਿਆ ਜਾਂਦਾ ਹੈ। ਉਸੇ ਪੁਰਾਣੇ ਢੰਗ ਦੇ ਨਾਲ ਖੇਤੀ ਨੂੰ ਜਿਹੜੀ ਹੈ ਕਣਕ ਨੂੰ ਵੱਡਿਆਂ ਕੀਤਾ ਜਾਂਦਾ ਹੈ ਤੇ ਜਦੋਂ ਕਣਕ ਕੱਟਣ ਦੇ ਉੱਤੇ ਪਹੁੰਚ ਜਾਂਦੀ ਹੈ ਤੇ ਬਿਲਕੁਲ ਉਸੇ ਪੁਰਾਣੇ ਸਮੇਂ ਜਿਵੇਂ ਮਜ਼ਦੂਰ ਕਈ ਕਈ ਦਿਨ ਕਣਕ ਦੀ ਕਟਾਈ ਦਾਤੀਆਂ ਦੇ ਨਾਲ ਕਰਦੇ ਸਨ, ਅੱਜ ਵੀ ਉਸੇ ਤਰ੍ਹਾਂ ਸਰਦਾਰ ਕਰਮਜੀਤ ਸਿੰਘ ਦੀ ਖੇਤ ਵਿੱਚ ਆ ਕੇ ਜਿਹੜੇ ਮਜ਼ਦੂਰ ਨੇ, ਸਾਡੇ ਪੰਜਾਬੀ ਭਰਾ ਮਜ਼ਦੂਰ ਗਰੀਬ, ਉਸੇ ਤਰ੍ਹਾਂ ਉਹ ਖੇਤ ਦੇ ਵਿੱਚ ਕਣਕ ਦੀ ਕਟਾਈ ਹੈ ਜਿਹੜੀ, ਉਹ ਬਿਲਕੁਲ ਉਸੇ ਢੰਗ ਨਾਲ ਦਾਤੀਆਂ ਦੇ ਨਾਲ ਕਰਦੇ ਨੇ। ਉਸੇ ਤਰ੍ਹਾਂ ਹੜੰਬਾ ਖੇਤ ਵਿੱਚ ਆਉਂਦਾ ਹੈ ਤੇ ਹੜੰਬੇ ਦੇ ਉੱਤੇ ਜਿਹੜੇ ਸਾਡੇ ਪੰਜਾਬੀ ਮਜ਼ਦੂਰ ਗਰੀਬ ਕਿਸਾਨ ਨੇ, ਉਸੇ ਤਰ੍ਹਾਂ ਉਹ ਖੇਤਾਂ ਦੇ ਵਿੱਚ ਖੁਸ਼ੀਆਂ ਖੇੜਿਆਂ ਨੂੰ ਲੈ ਕੇ ਖੇਤ ਵਿੱਚ ਆਉਂਦੇ ਨੇ ਤੇ ਉਸੇ ਪੁਰਾਣੇ ਢੰਗ ਦੇ ਨਾਲ ਹੜੰਬੇ ਦੇ ਰਾਹੀਂ ਤੂੜੀ ਤਿਆਰ ਕੀਤੀ ਜਾਂਦੀ ਹੈ ਤੇ ਕਣਕ ਨੂੰ ਉਸੇ ਤਰ੍ਹਾਂ ਹੜੰਬੇ ਦੇ ਨਾਲ ਹੀ ਕੱਢਿਆ ਜਾਂਦਾ ਹੈ। ਸਰਦਾਰ ਕਰਮਜੀਤ ਸਿੰਘ ਥੋਥੜ ਪਿੰਡ ਵਾਲਿਆਂ ਦੇ ਖੇਤ ਨੂੰ ਵੇਖੀਏ ਤੇ ਅੱਜ ਵੀ ਤੁਹਾਨੂੰ ਉਹ 25-30 ਸਾਲ ਪੁਰਾਣਾ ਸਮਾਂ ਯਾਦ ਆ ਜਾਏਗਾ, ਜਦੋਂ ਪੰਜਾਬੀ ਗਰੀਬ ਮਜ਼ਦੂਰ ਕਿਸਾਨ ਜ਼ਿਮੀਂਦਾਰ ਦੇ ਨਾਲ ਰਲ ਮਿਲ ਕੇ ਖੁਸ਼ੀਆਂ ਤੇ ਖੇੜਿਆਂ ਦੇ ਨਾਲ ਆਪਣੀ ਜ਼ਿੰਦਗੀ ਦਾ ਨਿਰਵਾਹ ਕਰਦੇ ਸਨ ਤੇ ਪੰਜਾਬ ਦੇ ਖੇਤਾਂ ਦੇ ਵਿੱਚ ਪੰਜਾਬੀ ਮਜ਼ਦੂਰਾਂ ਦੀ ਭਰਮਾਰ ਹੁੰਦੀ ਸੀ।
ਭਾਵੇਂ ਕਿ ਇਹ ਜਿਹੜੇ ਦ੍ਰਿਸ਼ ਨੇ ਅੱਜ ਬਹੁਤ ਘੱਟ ਦਿਸਦੇ ਨੇ, ਜਿਹੜਾ ਤੁਸੀਂ ਦੇਖ ਰਹੇ ਹੋ ਕਿ ਹੜੰਬਾ ਲੱਗਿਆ ਹੋਇਆ ਹੈ, ਮਜ਼ਦੂਰ ਹੜੰਬੇ ਦੇ ਰਾਹੀਂ ਜਿਹੜੀ ਹੈ ਉਹ ਤੂੜੀ ਤਿਆਰ ਕਰ ਰਹੇ ਨੇ ਔਰ ਕਣਕ ਦੀ ਕਟਾਈ ਹੋ ਰਹੀ ਹੈ। ਇਹ ਦ੍ਰਿਸ਼ ਤੁਸੀਂ ਜਿਹੜਾ ਅੱਜ ਦੇਖ ਰਹੇ ਹੋ, ਇਹ ਹੁਣ ਪੰਜਾਬ ਵਿੱਚ ਬਹੁਤ ਘੱਟ ਮਿਲਦਾ ਹੈ। ਅੱਜ ਤੋਂ 25-30 ਸਾਲ ਪਹਿਲਾਂ ਇਹ ਮਿਲਦਾ ਸੀ। ਜਿਵੇਂ ਜਿਵੇਂ ਤਕਨੀਕ ਵਧੀ, ਕੰਬਾਈਨਾਂ ਦਾ ਯੁੱਗ ਆਇਆ, ਪੰਜਾਬ ਦੀ ਧਰਤੀ ਤੋਂ, ਪੰਜਾਬ ਦੇ ਖੇਤਾਂ ਵਿੱਚੋਂ ਗਰੀਬ ਕਿਸਾਨ ਮਜ਼ਦੂਰ ਦੂਰ ਹੋਣ ਲੱਗ ਪਿਆ ਤੇ ਜਿਹੜਾ 2-2 ਮਹੀਨਿਆਂ ਦਾ, ਡੇਢ ਡੇਢ ਮਹੀਨੇ ਦਾ ਕੰਮ ਹੁੰਦਾ ਸੀ, ਪਹਿਲਾਂ ਕਣਕ ਨੂੰ ਕੱਟਿਆ ਜਾਣਾ, ਫਿਰ ਭਰੀਆਂ ਬੰਨ੍ਹੀਆਂ ਜਾਣੀਆਂ, ਫਿਰ ਹੜੰਬਾ ਥ੍ਰੈਸ਼ਰ ਲਿਆ ਕੇ ਉਹਨੂੰ ਕੱਟਿਆ ਜਾਣਾ, ਫਿਰ ਤੂੜੀ ਦੇ ਢੇਰ ਲਾਏ ਜਾਣੇ, ਫਿਰ ਹੌਲੀ ਹੌਲੀ ਤੂੜੀ ਨੂੰ ਢੋ ਕੇ ਕੁੱਪਾਂ ਦੇ ਵਿੱਚ ਲਿੱਪ ਕੇ ਸੰਭਾਲਿਆ ਜਾਣਾ। ਇਹ ਦਰਸ਼ਕੋ ਹੌਲੀ ਹੌਲੀ ਖਤਮ ਹੁੰਦਾ ਗਿਆ। ਪਰ ਸਰਦਾਰ ਕਰਮਜੀਤ ਸਿੰਘ ਜੀ ਧੋਥੜ ਪਿੰਡ ਵਾਲਿਆਂ ਨੇ ਇਹ ਯਤਨ ਕੀਤਾ ਕਿ ਸਭ ਤੋਂ ਪਹਿਲਾਂ ਕੁਦਰਤੀ ਢੰਗ ਦੇ ਨਾਲ ਖੇਤੀ ਨੂੰ ਬੀਜਿਆ ਜਾਏ, ਕੁਦਰਤੀ ਢੰਗ ਨਾਲ ਉਹਦੀ ਸਾਂਭ ਸੰਭਾਲ ਕੀਤੀ ਜਾਏ ਤੇ ਸਾਡੇ ਪੁਰਾਣੇ ਰਵਾਇਤੀ ਤਰੀਕੇ ਦੇ ਨਾਲ ਹੀ ਜਿਹੜਾ ਸੀ ਉਹ ਕਣਕ ਨੂੰ ਕੱਟਿਆ ਜਾਏ, ਤੂੜੀ ਤਿਆਰ ਕੀਤੀ ਜਾਏ ਤੇ ਕਣਕ ਦੇ ਬੀਜ ਨੂੰ, ਕਣਕ ਨੂੰ ਘਰ ਤੱਕ ਪਹੁੰਚਾਇਆ ਜਾਏ, ਮੰਡੀ ਤੱਕ ਪਹੁੰਚਾਇਆ ਜਾਏ। ਸੋ ਸਾਡਾ ਇਹ ਵੀਡੀਓ ਦਿਖਾਉਣ ਦਾ ਮਕਸਦ ਦਰਸ਼ਕੋ ਇੰਨਾ ਹੀ ਹੈ ਕਿ ਅਸੀਂ ਆਪਣੇ ਉਸ ਪੁਰਾਣੇ ਸਮੇਂ ਦੇ ਵੱਲ ਪਰਤੀਏ। ਪੈਸੇ ਦੇ ਲਾਲਚ ਨੇ ਜਿੱਥੇ ਸਾਡੇ ਅਨਾਜ ਨੂੰ ਜ਼ਹਿਰ ਬਣਾ ਦਿੱਤਾ ਹੈ, ਜਿੱਥੇ ਕਣਕ ਦਾ ਝਾੜ ਵੱਧ ਤੋਂ ਵੱਧ ਕੱਢਣਾ ਹੈ, ਉਹ 30 ਕੁਆਂਟਲ ਤੋਂ 50 ਕੁਆਂਟਲ ਤੱਕ ਪਹੁੰਚਣਾ ਚਾਹੀਦਾ ਹੈ। ਇਸ ਲਾਲਚ ਨੇ ਸਾਡੇ ਇਸ ਸੋਨੇ ਦੇ ਰੰਗ ਵਰਗੇ ਸੋਹਣੇ ਅਨਾਜ ਕਣਕ ਨੂੰ ਜ਼ਹਿਰ ਬਣਾ ਦਿੱਤਾ ਹੈ। ਸਦਕੇ ਜਾਈਏ ਸਰਦਾਰ ਕਰਮਜੀਤ ਸਿੰਘ ਧੋਥੜ ਪਿੰਡ ਵਾਲਿਆਂ ਦੇ, ਜਿਨ੍ਹਾਂ ਨੇ ਆਪਣੇ ਪੁਰਾਣੇ ਵਿਰਸੇ ਨੂੰ ਔਰ ਪੁਰਾਣੀ ਰਵਾਇਤ ਨੂੰ ਸੰਭਾਲ ਕੇ ਰੱਖਿਆ। ਅੱਜ ਵੀ ਉਹਨਾਂ ਦੇ ਖੇਤ ਵਿੱਚ ਇੱਦਾਂ ਜਿਹੜਾ ਹੈ ਤੂੜੀ ਦੇ ਉੱਚੇ ਢਿੱਗ ਦਿਖਾਈ ਦਿੰਦੇ ਨੇ ਔਰ ਅੱਜ ਵੀ ਉਹ ਪੁਰਾਣੇ ਤਰੀਕੇ ਦੇ ਨਾਲ ਹੀ ਆਪਣੀ ਖੇਤੀ ਨੂੰ ਕਰ ਰਹੇ ਨੇ। ਸੋ ਸਾਡੀ ਇਹ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਸਾਨੂੰ ਜ਼ਰੂਰ ਤੁਸੀਂ ਦੱਸਿਓ ਔਰ ਅਸੀਂ ਸਕਰੀਨ ਦੇ ਉੱਪਰ ਸਰਦਾਰ ਕਰਮਜੀਤ ਸਿੰਘ ਹੋਰਾਂ ਦਾ ਨੰਬਰ ਵੀ ਦੇ ਦਿਆਂਗੇ। ਸੋ ਇਹ ਵੀਡੀਓ ਪਸੰਦ ਆਵੇ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਦਰਸ਼ਕੋ, ਸਾਡਾ ਮਕਸਦ ਇਹੀ ਹੈ ਕਿ ਅਸੀਂ ਆਪਣੇ ਪੁਰਾਣੇ ਵਿਰਸੇ ਨਾਲ ਉਸ ਤਰ੍ਹਾਂ ਜੁੜ ਕੇ ਰਹੀਏ, ਕੁਦਰਤੀ ਖੇਤੀ ਕਰੀਏ, ਜ਼ਹਿਰ ਮੁਕਤ ਖੇਤੀ ਕਰੀਏ ਤੇ ਕਿਸਾਨ ਤੇ ਮਜ਼ਦੂਰ ਦੀ ਇਹ ਸਾਂਝ ਬਣੀ ਰਹੇ। ਧੰਨਵਾਦ।